ਲੈ ਦੇਖ ਲੈ, ਕੰਮ ਦਾ ਬਾਹਰ ਇੰਨਾ ਤਾਂ ਨੇਰੀ ਵਗੀ ਜਾਂਦੀ ਆ, ਕੂੜਾ ਬਾਣਾ ਖਿੰਡਿਆ ਪਿਆ ਵੀ ਕੰਮ ਕਰ ਲਗੇ। ਮਹਾਰਾਣੀ ਆਰਾਮ ਨਾਲ ਚੜੀ ਬਿੱਡਾ ਤੇ ਫੋਨ ਵੇਖੀ ਜਾਂਦੀ ਐ। ਲੈ ਪਤਾ ਨਹੀਂ ਕੀ ਫੋਨ 'ਚ ਸਾਰਾ ਦਿਨ ਨਿਕਲਦਾ, ਪੁੱਛਦੀ ਆ ਜਾ ਕੇ। ਭੈਣੇ, ਕੀ ਕਰਦੀ ਐ?
ਭੈਣੇ, ਕੁਛ ਨਹੀਂ ਕਰਦੀ, ਫੋਨ ਦੇਖੀ ਜਾਂਦੀ ਸੀ 2 ਮਿੰਟ ਬੈਠੀ।
ਤੇ ਐ ਫੋਨ ਦੇਖੀ ਜਾਂਦੀ ਐ, ਕੋਈ ਕੰਮ ਕਰ ਲੈਂਦੇ, ਨੇਰੀ ਨਾਲ ਇੰਨਾ ਰੇਤਾ ਵਾੜਾ ਆਇਆ ਪਿਆ ਬਾਹਰ।
ਭੈਣੇ ਦੇਖੀ, ਫਿਰ ਮੈਂ ਸਾਰਾ ਦਿਨ ਕੀ ਕਰਾਂ ਹੁਣ? ਮੈਂ 2 ਮਿੰਟ ਤਾਂ ਬੈਠੇ ਸਾਰਾ ਕੰਮ ਕਰਕੇ, ਤੂੰ ਮੈਨੂੰ 2 ਮਿੰਟ ਵੀ ਨਹੀਂ ਬੈਠਣ ਦਿੰਦੀ ਗੀ।
ਨਾ ਭੈਣੇ, ਐਂ ਤਾਂ ਨਹੀਂ ਮੈਂ ਤੈਨੂੰ ਕਿਹਾ ਵੀ ਬੈਠ ਨਾ, ਬੈਠ ਤਾਂ ਜਾਈਂ। ਉਹ ਮੇਰੇ ਨਾਲ ਲੱਗ ਲਗਾ ਕੇ ਕਰਾ ਦਿੰਦੀ, ਆਪਾਂ ਦੋਨੇ ਕਰ ਲੈਂਦੀਆਂ ਰਲ ਕੇ।
ਦੇਖ ਭੈਣੇ, ਹੁਣ ਤਾਂ ਮੈਥੋਂ ਹੁੰਦਾ ਨਹੀਂਗਾ, 2 ਮਿੰਟ ਮੈਂ ਬੈਠੀ ਆ ਮਸਾਂ, ਸਾਰਾ ਕੰਮ ਕਰਕੇ ਬੈਠੀ ਆ ਮੈਂ ਆਪਦਾ।
ਤੇ ਬਾਈ ਦਾ ਫੋਨ ਫਾਨ ਨਹੀਂ ਆਇਆ?
ਨਹੀਂ ਭੈਣੇ, ਇੱਕ ਉਹਦਾ ਫੋਨ ਨਹੀਂ ਆਉਂਦਾਗਾ ਹੁਣ, ਮੇਰਾ ਇੱਕ ਜੀ ਨਹੀਂ ਲੱਗਦਾ, ਨਾ ਫੋਨ ਫਾਨ ਕਰਦਾ।
ਜੀ ਲੱਗਣ ਨੂੰ ਕਿੱਡੀ ਕੁ ਗੱਲ ਐ, ਬਾਹਰ ਜਵਾਕਾਂ ਕੋਲੇ ਗਿਆ, ਤੂੰ ਐਂ ਕਾਹਤੋਂ ਕਰਦੀ ਹੈਗੀ?
ਨਹੀਂ ਭੈਣੇ, ਹੁਣ ਨਾ ਹੀ ਫੋਨ ਫਾਨ ਲਾਉਂਦਾ ਕੋਈ। ਫਿਰ ਭੈਣੇ ਮੈਥੋਂ ਹੁਣ ਕੰਮ ਹੁੰਦਾ ਵੀ ਨਹੀਂਗਾ।
ਲੈ, ਕੰਮ ਹੋਣ ਨੂੰ ਤਾਂ ਕੀ ਹੋਇਆ ਹੈ? ਕੰਮ ਤਾਂ ਚੱਲ ਆਪਾਂ ਰਲ ਕੇ ਕਰ ਲਾਂਗੇ ਦੋਨੇ ਭੈਣਾਂ, ਆਈਂ ਤਾਂ ਨਾ ਕਰ। ਤੇ ਕੋਈ ਨਹੀਂ, ਬਾਈ ਦਾ ਫੋਨ ਵੀ ਆ ਜਾਊਗਾ, ਕਈ ਵਾਰੀ ਕੰਮ ਧੰਦੇ ਚ ਰੁੱਝੀ ਜਾਂਦਾ ਅਗਲਾ।
ਨਹੀਂ ਭੈਣੇ, ਲਾਉਂਦੇ ਹੀ ਨਹੀਂ, 4-5 ਦਿਨ ਹੋ ਗਏ, ਲਾਇਆ ਨਹੀਂ ਫੋਨ।
ਅੱਛਾ, ਇਹ ਤਾਂ ਫਿਰ ਬਾਈ ਜਲੰਧਰ ਦੀ ਵੀ ਗਲਤ ਗੱਲ ਆ ਵੀ ਫੋਨ ਕਿਉਂ ਨਹੀਂ ਲਾਇਆ ਉਹਨੇ?
ਲਾਉਂਦਾ ਨਹੀਂ ਭੈਣੇ, 4-5 ਦਿਨ ਹੋ ਗਏ, ਹੋਰ ਆਇਆ ਹੀ ਨਹੀਂਗਾ, ਤਾਂਹੀਓ ਡਿੱਕੀ।
ਤੁਸੀਂ ਲੜ ਲੁੜ ਤਾਂ ਨਹੀਂ ਪਏ ਕੋਈ ਗੱਲ ਪਿੱਛੇ?
ਨਹੀਂ ਭੈਣੇ, ਲੜੇ ਤਾਂ ਕਾਹਨੂੰ ਆਂਗੇ।
ਅੱਛਾ।
ਹਾਂ, ਇਹ ਕਹਿੰਦਾ ਸੀ ਮੈਂ ਕੰਮ 'ਚ ਬਿਜੀ ਬਾਹਲਾ ਰਹਿਣਾਗਾ।
ਫਿਰ ਕੋਈ ਕੰਮ ਦੀ ਖਿੱਚ ਹੋਊਗੀ, ਬਾਹਰ ਵਿਦੇਸ਼ ਤੈਨੂੰ ਪਤਾ ਹੁਣ ਵਿਹਲੇ ਬੈਠਣ ਕੌਣ ਦਿੰਦਾ?
ਫਿਰ ਭੈਣੇ ਹੁਣ ਫਿਰ ਮੈਨੂੰ ਵੀ ਇੱਥੇ ਕੱਲੀ ਨੂੰ ਛੱਡ ਗਿਆ, ਮੈਂ ਵੀ ਕੀ ਕਰਾਂ ਫਿਰ ਹੁਣ?
ਚੱਲ ਕੋਈ ਨਹੀਂ, ਆ ਮੈਂ ਜਵਾਕ ਹੈਗੇ ਦੋ ਮੇਰੇ, ਉਹਨਾਂ ਨਾਲ ਖੇਡਿਆ ਕਰ ਤੂੰ, ਵਧੀਆ ਲਾਲਚ ਲੱਗੀ ਰਿਹਾ ਕਰ। ਇੰਨਾ ਨਾ ਤੂੰ ਹਰੇਵਾ ਜਿਹਾ ਲੈ, ਤੂੰ ਤਾਂ ਐਂ ਕਰਦੀ ਜਿਵੇਂ ਕੱਲ ਵੀ ਅਸੀਂ ਜਵਾਕੜੀ ਰੁੱਸ ਕੇ ਜੇ ਬੈਠੀ ਐ ਤੂੰ ਤਾਂ।
ਨਹੀਂ ਭੈਣੇ, ਊਂ ਹੀ ਬਹਿ ਗਈ ਮੈਂ 2 ਮਿੰਟ ਇਹ, ਫਿਰ ਮੈਂ ਕਿਹਾ ਫੋਨ ਦੇਖ ਲੈਣਾ ਚੱਲ।
ਚੱਲ ਕੋਈ ਨਹੀਂ, ਵੇਖ ਲੈ ਫੋਨ, ਮੈਂ ਕਰਦੀ ਆ ਫਿਰ ਕੰਮ। ਤੇਰਾ ਤਾਂ ਸਰਜੂ ਭੈਣੇ, ਫਿਰ ਮੈਨੂੰ ਤਾਂ ਸਰਦਾ ਨਹੀਂ।
ਫਿਰ ਭੈਣੇ ਕੋਈ ਨਹੀਂ, ਮੈਂ ਕਰਾ ਦਿਆ ਕਰੂ ਜਿੰਨਾ ਕੁ ਮੈਥੋਂ ਹੋਇਆ ਕਰੂਗਾ।
ਹਾਂ, ਕੋਈ ਨਹੀਂ, ਦੇਖ ਲੈ, ਕਹਿੰਦੀ ਮੈਨੂੰ ਤਾਂ ਕਿ ਮੈਥੋਂ ਤਾਂ ਹੁੰਦਾ ਨਹੀਂ ਕੰਮ, ਕਿ ਮੈਂ ਤਾਂ 2 ਮਿੰਟ ਬੈਠੀ ਆ। ਲੈ ਬੈਠੀ ਆ, ਕੰਮ ਕੌਣ ਕਰਾਊਗਾ? ਕੰਮ ਤੇ ਜੇ ਤੂੰ ਖਾਨੀ ਆ ਤਾਂ ਕੰਮ ਤਾਂ ਕਰਾਉਣਾ ਹੀ ਪਊਗਾ। ਚੱਲ ਮਣਾ, ਮੈਂ ਇਹਦੇ ਡੈਡੀ ਨਾਲ ਗੱਲ ਕਰਕੇ ਵੇਖਦੀ ਜਵਾਕ ਦੀ ਨਾਲ।
ਆਹ ਪਤਾ ਨਹੀਂ ਕਿਵੇਂ ਦਰਾਣੀ ਜਠਾਣੀ ਲੜੀ ਜਾਂਦੀ ਹੈ।
ਲੈ ਆ ਬੈਠਾ ਚੜਿਆ ਫੋਨ ਲਈ। ਅੱਛਾ, ਤੂੰ ਵੀ ਫੋਨ ਚੱਕ ਲੈ, ਉਧਰੋਂ ਤੇਰੀ ਭਰਜਾਈ ਨੇ ਫੋਨ ਚੱਕ ਰੱਖਿਆ।
ਕਿਉਂ ਫਿਰ ਤੂੰ ਮੇਰੀ ਭਰਜਾਈ ਤੇ ਇੰਨੀ ਦੁਖੀ ਐ?
ਦੁਖੀ ਨਾ ਹੋ ਮੈਂ, ਅੱਛਾ ਕੱਲੀ ਮੈਂ ਚੰਪਟਾਉਂਦੀ ਫਿਰਾਂ, ਉਹ ਮਹਾਰਾਣੀ ਰਾਮ ਨਾਲ ਚੜੀ ਬੈੱਡ ਤੇ ਫੋਨ ਵੇਖੀ ਜਾਂਦੀ ਐ। ਆਖੇ ਕੱਲੀ ਕੰਮ ਕਰਕੇ ਉਹ ਮੈਂ ਸਾਰਿਆਂ ਦਾ ਢਿੱਡ ਕਿਵੇਂ ਭਰਾਂ ਪਕਾ ਪਕਾ।
ਫੇਰ ਕੀ ਹੁੰਦਾ ਹੈ? ਜੇ ਮੇਰੀ ਗੱਲ ਸੁਣ, ਤੂੰ ਕੱਲੀ ਕੰਮ ਕਰ ਲੇਂਗੀ, ਫੇਰ ਕੀ ਹੁੰਦਾ ਹੈ? ਜੇ ਮੇਰਾ ਭਾਈ ਬਾਹਰ ਗਿਆ ਹੈਗਾ ਜਲੰਧਰ, ਫੇਰ ਹੀ ਹੈ।
ਐਡੀ ਹਮਦਰਦੀ ਆਉਂਦੀ ਐ ਭਰਜਾਈ ਦੀ, ਤੇ ਫਿਰ ਨਾਲ ਹੀ ਭੇਜ ਦਿੰਦਾ, ਉਦੋਂ 15 ਲੱਖ ਲਾ ਦਿੰਦਾ।
ਨਾਲ ਲਵਾਊਗਾ ਬਾਈ, ਤੂੰ ਮਹੀਨਾ ਖੜ, ਵੀਜ਼ਾ ਆਈ ਲੈ ਉਹਦਾ, ਫੇਰ ਪਤਾ ਲੱਗੂ ਤੈਨੂੰ।
ਵੀਜ਼ਾ ਆਏ ਲੈ। ਆ ਤੂੰ ਲਾਈ ਚੱਲ।
ਫੇਰ ਤੇਰੇ ਨਾਲ ਕੰਮ ਕੌਣ ਕਰਾਊਗਾ?
ਸਾਂਝੇ ਘਰੋਂ ਪੈਸੇ ਲਾਈ ਚੱਲੋ ਤੇ ਤੇਰੇ ਜੇਬ 'ਚ ਪੈਣਗੇ ਡਾਲਰ, ਪਾ ਲਈ, ਭਰ ਲਈ ਗੀਜੇ।
ਉਹ ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ, ਉਹਨੇ ਆਪਦੇ ਬੱਚੇ ਸੈੱਟ ਕਰਤੇ ਕਿ ਜਦੋਂ ਆਪਣੇ ਵੱਡੇ ਹੋਏ ਆਪਣੇ ਵੀ ਲੈ ਜੂਗਾ ਉਹ ਇੰਨਾ।
ਜਮਾਂ ਨਹੀਂ ਲਿਜਾਂਦੇ, ਝਾਕ ਲਈ, ਇੱਥੇ ਹੀ ਰਹਿਣਗੇ ਆਪਣੇ ਜਵਾਕ, ਜਮਾਂ ਨਹੀਂ ਆਪਣਾ ਨੀ ਲਿਜਾਂਦੇ।
ਉਹ ਤੇਰੀ ਸੋਚ ਮਾੜੀ ਐ।
ਬਹੁਤ ਮਾੜੇ ਹੁੰਦੇ ਆ ਸ਼ਰੀਕ।
ਨਹੀਂ ਨਹੀਂ, ਇਹ ਨਾ ਤੂੰ ਕਹਿ, ਮੇਰਾ ਭਾਈ ਐ ਨਹੀਂ ਮੇਰਾ ਬਦਲਦਾ ਉਹ।
ਬਦਲਦਾ ਕਿਉਂ ਨਹੀਂ, ਮਿੰਟ 'ਚ ਬਦਲ ਜੂਗਾ। ਆਪਦੇ ਜਵਾਕ ਸੈੱਟ ਕਰ ਲਿਆ, ਆਪ ਟੱਪ ਗਿਆ, ਹੁਣ ਆਪਦੀ ਜਨਾਨੀ ਦਾ ਵੀਜ਼ਾ ਲਵਾਊਗਾ, ਤੂੰ ਦੇਖੀ ਜਾਈਂ।
ਤੈਨੂੰ ਤੂੰ ਤਾਂ ਉਹੀ ਸਾਰਾ ਦਿਨ ਮੱਚੀ ਸੜੀ ਰਹਿਣੀ ਆ ਭਾਜੀ ਮੇਰੇ ਤੇ।
ਹਾਂ, ਤੇਰੇ ਤੇ ਕਿਉਂ ਮੱਚਦੀ ਆ? ਉਹਨਾਂ ਤੇ ਮੱਚਦੀ ਆ ਮੈਂ। ਦੇਖ ਦੇਖ, ਆਪ ਤਾਂ ਬੈਠੀ ਆਰਾਮ ਨਾਲ ਚੜੀ ਤੇ ਕੰਮ ਨਹੀਂ ਕਰਾ ਸਕਦੀ? ਬਾਹਰ ਵਿਹੜੇ 'ਚ ਇੰਨਾ ਗੋਹਾ ਕੂੜਾ ਪਿਆ, ਨੇਰੀ ਦਾ ਕੂੜਾ ਪਿਆ, ਕਰਾ ਨਹੀਂ ਸਕਦੀ ਕੰਮ?
ਇਹਨਾਂ ਨਾਲ ਮੇਰੀ ਗੱਲ ਸੁਣ, ਜਦੋਂ ਉਹਨੇ ਬਾਹਰਲੇ ਦੇਸ਼ ਚੋਂ ਡਾਲਰ ਪਾਤੇ ਨਾ, ਤੈਨੂੰ ਫੇਰ ਪਤਾ ਲੱਗੂ ਕੁਛ ਨਾ ਕੁਛ।
ਹਾਂ ਹਾਂ, ਪਾਊਗਾ ਡਾਲਰ। ਤੂੰ ਹੀ ਖਰੀਦੀ ਮਰੱਬੇ ਪਹਿਲਾਂ ਜਿਹੜਾ ਤੈਨੂੰ ਡਾਲਰ ਪਾਊਗਾ।
ਓਏ ਹਜੇ ਉਹ ਆਪ ਹੀ ਨਹੀਂ ਸੈੱਟ ਹੋਇਆ, ਪਹਿਲਾਂ ਬੱਚਿਆਂ ਨੂੰ ਲੈ ਕੇ ਗਿਆ, ਹੁਣ ਉਹਨੂੰ ਲੈ ਕੇ ਜਾਊਗਾ।
ਆਪ ਸੈੱਟ ਕਿਉਂ ਨਹੀਂ? ਬੱਚੇ ਤਾਂ ਘਰ-ਬਾਰ ਬਣਾਈ ਬੈਠੇ ਆ ਉੱਥੇ ਸਾਰਾ ਕੁਝ, ਬੱਚੇ ਕਿੱਦੇ ਦੇ ਭੇਜੇ ਆ।
ਤੇ ਕੋਈ ਗੱਲ ਨਹੀਂ ਫਿਰ, ਜਦੋਂ ਹੁਣ ਭਰਜਾਈ ਵੀ ਜਾਊਗੀ ਮੇਰੀ।
ਜਾਊਗੀ ਭਰਜਾਈ, ਤੂੰ ਵਗ ਜੀ ਨਾਲ, ਤੂੰ ਵੀ ਚੜ ਜੀ ਜਹਾਜ਼।
ਹਾਂ, ਕੋਈ ਗੱਲ ਨਹੀਂ ਜੇ ਮੇਰੇ
ਹਾਂ, ਮੈਂ ਤਾਂ ਆਪੇ ਭਾਲ ਲੂ ਜਵਾਕ, ਤੂੰ ਵੀ ਨਾਲ ਹੀ ਵਗ ਜੀ ਭਰਜਾਈ ਦੇ।
ਤੂੰ ਮੇਰੀ ਗੱਲ ਸੁਣ, ਮਾੜੀਆਂ ਮਾੜੀਆਂ ਗੱਲਾਂ ਪਿੱਛੇ ਨਾਲ ਲੜਿਆ ਨਾ ਕਰ, ਨਾ ਹੀ ਉਹਨੂੰ ਤੂੰ ਕੰਮ ਨੂੰ ਕਿਹਾ ਕਰ। ਬੰਦੇ ਦਾ ਸਦਾ ਲਈ ਨਾ ਮਨ ਨਹੀਂ ਉਹ ਜਿਹਾ ਰਹਿੰਦਾ ਹੁੰਦਾ। ਹੁਣ ਉਹਨੂੰ ਥੋੜੇ ਦਿਨ ਤਾਂ ਹੋਇਆ ਹਜੇ ਗਏ ਨੂੰ, ਜੇ ਹਾਂ ਜਾ ਕੇ ਕੋਈ ਸੈੱਟ ਹੋਊਗਾ ਫੇਰ ਹੀ ਉਹਨੇ ਤੁਹਾਡੀ।
ਅੱਛਾ, ਨਾ ਮੇਰੀ ਗੱਲ ਸੁਣ, ਹੁਣ ਤਾਂ ਤੂੰ ਕਹਿਣਾ ਮਨ ਨਹੀਂ ਤੇ ਖਾਣ ਵੇਲੇ ਕਿਵੇਂ ਕਰੇ ਉਹ ਮਨ? ਉਹ ਤਾਂ ਖਾ ਲੂਗੀ ਚਾਰ ਪੰਜ ਚੱਕ ਕੇ ਉਹ।
ਤੇ ਭੁੱਖ ਤਾਂ ਸਾਰਿਆਂ ਨੂੰ ਲੱਗਦੀ ਹੈ, ਤੈਨੂੰ ਕੀ ਲੱਗਦੀ ਨਹੀਂ?
ਹਾਂ ਲੱਗਦੀ ਐ, ਮੈਂ ਕਰਦੀ ਐ, ਮੈਂ ਲੱਗਦੀ ਐ ਭੁੱਖ ਮੈਨੂੰ ਵੀ। ਉਹ ਤਾਂ ਕਿ ਮੇਰਾ ਮਨ ਦਾਸ ਆ, ਮੇਰਾ ਜੀਣ ਲੱਗਦਾ, ਕੱਲ ਦੀ ਜਵਾਕੜੀ ਜੀਣ ਲੱਗਦਾ ਬਾਈ ਬਿਨਾਂ ਦਾ।
ਹੁਣ ਮੇਰੀ ਗੱਲ ਸੁਣ, ਜੇ ਤੂੰ ਐ ਵੀ ਕਹੇਂਗੀ ਫਿਰ ਉਹਦੇ ਨਾਲ ਅੱਡ ਵੀ ਨਹੀਂ ਹੋ ਸਕਦੇ ਆਪਾਂ।
ਹੋ ਨਹੀਂ ਸਕਦੇ ਅੱਡ, ਫਿਰ ਕੱਲੀ ਆ ਪਕਾ ਲੈ, ਥੱਪ ਲੈ, ਖਾ ਲਿਆ ਕਰੇ ਥੱਪ ਕੇ ਆਪਦੀਆਂ ਗੈਸ ਤੇ ਦੋ ਲਾ ਕੇ ਅੱਡ।
ਤੂੰ ਤਾਂ ਫਿਰ ਮੇਰੀ ਗੱਲ ਸੁਣੋ, ਜੇ ਚਾਰ ਦਿਨਾਂ ਨੂੰ ਉਹ ਆਪਦੇ ਪੇਕੀ ਬਾਗੀ ਫੇਰ ਲੋਕ ਕੀ ਕਹਿਣਗੇ ਪਿੰਡ ਚ ਆਪਾਂ ਨੂੰ?
ਵਗ ਜੇ ਫਿਰ ਮੈਨੂੰ ਕਰਨਾ ਤਾਂ ਨਾ ਪਊ ਉਹਦਾ।
ਕਰਨਾ ਤਾਂ ਨਹੀਂ ਪਊਗਾ।
ਹੁਣ ਮੈਂ ਲੀੜਾ ਕੱਪੜੇ ਮੈਂ ਧੋਣੀ ਆ, ਲਾ ਕੇ ਆਰਾਮ ਨਾਲ ਰੱਖ ਕੇ ਤੁਰ ਜਾਂਦੀ ਆ ਨਹਾ ਕੇ। ਤਾਂ ਕੋਈ ਕੰਮ ਨਹੀਂ ਕਰਦੀ। ਬਾਥਰੂਮ 'ਚ ਤਾਂ ਬਾਥਰੂਮ 'ਚ ਏਡੀ ਏਡੀ ਚੜ ਗਈ, ਮੈਂ ਮਸਾਂ ਸਾਫ਼ ਕਰਿਆ, ਉੱਲੀ ਲੱਗ ਗਈ।
ਫੇਰ ਉਹ ਤਾਂ ਕਰਦੀ ਨਹੀਂ, ਨਾ ਹੀ ਉਹਨੂੰ ਮੈਂ ਕਹਾਂ। ਜੇ ਮੈਂ ਕਹੂੰਗਾ ਮੇਰੇ ਤੇ ਗੱਲ ਕੀ ਆਊਗੀ?
ਕਰਦੀ ਫਿਰ ਮੈਂ ਵੀ ਨਹੀਂ। ਥੱਪ ਲੈ, ਪਕਾ ਲਿਓ, ਖਾ ਲਿਓ, ਕਰਾਂ ਮੈਂ ਵੀ ਨਹੀਂ ਕਰਦੀ।
ਕਰਦੀ ਨਹੀਂ।
ਵੱਡਾ ਹਮਦਾਰ ਅੰਦਰ ਦਰਦ ਆ ਗਿਆ ਇਹ।
ਨਾ ਕਰ, ਸਾਰਾ ਦਿਨ ਲੜਾਈ ਤੇ ਬਿਨਾਂ ਇਹਨੂੰ ਕੋਈ ਕੰਮ ਹੀ ਨਹੀਂ ਹੋਰ।
ਮਰ ਜਾ, ਕਿੰਨਾ ਨੇਰ ਵਗੀ ਜਾਂਦਾ। ਮੈਨੂੰ ਤਾਂ ਕਰਨਾ ਹੀ ਪਊ, ਜੇ ਕੋਈ ਆ ਗਿਆ ਤਾਂ ਕੀ ਆਖੂ ਵੇਖਣ ਵਾਲਾ ਵੀ ਐਡਾ ਐਡਾ ਚੜਿਆ ਪਿਆ, ਮਾਂ ਆਪ ਬੈਠੀਆਂ ਨੇ ਮਹਾਰਾਣੀਆਂ, ਚੰਗੇ ਚੋਸੇ ਲੀੜੇ ਪਾ ਲੈਂਦੀਆਂ, ਬਹਿ ਜਾਂਦੀਆਂ।
ਮੰਮਾ,
ਓਹੋ, ਹਾਂ ਪੁੱਤ।
ਮੈਨੂੰ ਚੌਲ ਹੀ ਬਣਾ ਦੇ।
ਹਾਂ, ਹੁਣ ਤੂੰ ਆਇਆ, ਚੌਲ ਬਣਾ ਦੇ ਤੈਨੂੰ। ਆ ਦੀਂਹਦਾ ਨੀ ਐਡਾ ਐਡਾ ਰੇਤਾ ਚੜਿਆ ਪਿਆ ਪੁੱਤ, ਮੈਂ ਆ ਕਰਾਂ ਕਿ ਕੀ ਕਰਾਂ?
ਭੁੱਖ ਲੱਗੀ ਜਾਂਦੀ ਆ ਮੰਮਾ।
ਤੈਨੂੰ ਤਾਂ ਭੁੱਖ ਲੱਗੀ ਜਾਂਦੀ ਆ, ਮੈਨੂੰ ਨੀ ਲੱਗਦੀ। ਮੈਂ ਹੁਣ ਆ ਕਰਾਂ ਕਿ ਕੀ ਬਣਾਵਾਂ? ਤੁਹਾਨੂੰ ਚੌਲ ਬਣਾ ਕੇ ਦੇਵਾਂ?
ਬਣਾ ਦੇ।
ਮੇਰੀ ਗੱਲ ਸੁਣ, ਤੈਨੂੰ ਮੈਂ ਗੱਲ ਦੱਸਦੀ।
ਹਾਂ।
ਉਹ ਤੇਰੀ ਮਾਸੀ ਨੀ ਅੰਦਰ ਬੈਠੀ ਆਰਾਮ ਨਾਲ ਬਿੱਡਾਂ ਤੇ ਚੜੀ ਫੋਨ ਲਈ, ਤੇ ਤੂੰ ਉਹਨੂੰ ਕਹਿ ਦੇ, ਆਖ ਮਾਸੀ ਨੇ ਕਹਿ ਕੇ ਵੇਖ, ਨਾਲ ਪਤਾ ਲੱਗ ਜੂਗਾ।
ਹਾਂ। ਹਾਂ। ਹਾਂ।
ਫਿਰ ਆਪਾਂ ਨੂੰ ਬਹਾਨਾ ਇੱਥੇ ਆਜੂ ਜੇ ਬੋਲੀ ਤਾਂ ਕੁਛ। ਤੈਂ ਕਹੇ ਮਾਸੀ, ਆਖ ਮੈਨੂੰ ਚੌਲ ਬਣਾ ਕੇ ਦੇ ਦੇ।
ਚੱਲ ਪੁੱਛ ਲੈਂਦਾ।
ਹਾਂ, ਜੇ ਉਹਨੇ ਤੈਨੂੰ ਜਵਾਬ ਦਿੱਤਾ, ਜਿਹੜੀ ਵੀ ਤੈਨੂੰ ਕੋਈ ਗੱਲ ਕਹੀ, ਫਿਰ ਮੈਨੂੰ ਦੱਸੀ ਆ ਕੇ।
ਚੰਗਾ।
ਮਾਸੀ ਆਖ ਮੈਨੂੰ ਚੌਲ ਬਣਾ ਦੇ, ਮੈਨੂੰ ਭੁੱਖ ਲੱਗੀ ਪਈ ਆ। ਜੇ ਉਹਨੇ ਕਿਹਾ ਤੇਰੀ ਮਾਂ ਕੀ ਕਰਦੀ ਆ, ਆਖੋ ਤੇ ਰੇਤਾ ਮਿੱਟੀ ਕੱਢੀ ਜਾਂਦੀ ਆ ਬਾਹਰ, ਐਡੀ ਐਡੀ ਹਨੇਰੀ ਚੱਲੀ ਜਾਂਦੀ ਆ ਵਿਹੜੇ 'ਚ, ਆਖ ਜਾਂ ਕਹੇ।
ਚੰਗਾ।
ਦੇਖਦੀ ਆ ਕੀ ਕਹਿੰਦੀ ਆ ਇਹਨੂੰ ਮੁੰਡੇ ਨੂੰ। ਜੇ ਅੱਜ ਪੁੱਠਾ ਸਿੱਧਾ ਬੋਲੀ ਫਿਰ ਤਾਂ ਦੋ ਹੱਥ ਕਰਨੇ ਹੀ ਪੈਣਗੇ।
ਮਾਸੀ।
ਹਾਂ ਪੁੱਤ।
ਆ ਫੋਨ ਦੇਖਿਆ ਨਾ, ਐ ਬੈਠੇ ਹੋਏ ਕਿ ਕੁਝ ਦੁਖਦਾ ਗਾ?
ਨਾ ਪੁੱਤ, ਤੂੰ ਹੀ ਬੈਠੀ ਆਏ।
ਆ ਮਾਸੀ, ਮੈਨੂੰ ਚੌਲ ਬਣਾ ਦੋ।
ਉਹ ਪੁੱਤ, ਤੂੰ ਤੇਰੀ ਮੰਮੀ ਤੋਂ ਬਣਵਾ ਲਾ, ਕੀ ਕਰਦੀ ਆ ਉਹ?
ਉਹ ਕੰਮ ਕਰੀ ਜਾਂਦੀ ਹੈਗੀ ਬਾਹਰ।
ਪੁੱਤ, ਫਿਰ ਮੈਥੋਂ ਤਾਂ ਹੁਣ ਬਣਦੇ ਨਹੀਂ, ਮੈਂ ਤੇਰੀ ਮਾਸੀ ਕੇ ਜਾ ਕੇ ਆਉਣੀ ਆ ਉਧਰ।
ਮਾਸੀ ਆਣ ਕੇ ਬਣਾ ਜਾਂਦੇ।
ਤੂੰ ਤੇਰੀ ਮੰਮੀ ਤੋਂ ਬਣਵਾ ਲਾ, 2 ਮਿੰਟ ਪੁੱਤ, ਬਣਾ ਦੂਗੀ ਉਹ।
ਮੈਂ ਪੁੱਛ ਲੈਣਾ ਜ਼ਿਆਦਾ ਮਾਸੀ।
ਉਹ ਤੇਰੀ ਮੰਮੀ ਤੋਂ ਬਣਵਾ ਲਾ ਪੁੱਤ, ਮੈਂ ਮਾਸੀ ਕੇ ਜਾ ਕੇ ਆਉਣੀ ਉਧਰ, ਚੰਗਾ?
ਠੀਕ ਆ।
ਹਾਂ ਲੈ, ਹੁਣ ਆ ਕੇ ਕਹਿੰਦਾ ਚੌਲ ਬਣਾ ਦੇ। ਇਹੀ ਨਹੀਂ ਮੈਥੋਂ ਤਾਂ ਲੋਟ ਆਉਂਦੇ ਸਾਰਾ ਦਿਨ। ਕਦੇ ਕਹਿੰਦਾ ਚੌਲ ਬਣਾ ਦੇ, ਕਦੇ ਕਹਿੰਦਾ ਚਾਹ ਬਣਾ ਦੇ। ਆਪਦੇ ਜਵਾਕ ਵੀ ਨਹੀਂ ਸਾਂਭ ਸਕਦੀ ਦੱਸ ਵੀ।
ਲੈ, ਗਿਆ ਜਵਾਕ ਜਾਂਦਾ, ਜੇ ਬਣਾ ਕੇ ਦੇਊਗੀ ਚੌਲ ਤਾਂ। ਕੀ ਕਰਾਂ, ਧੁੱਪ ਵੀ ਵਾਲੀ ਐ।
ਮੰਮਾ।
ਜੈ ਨੂੰ ਖਾ। ਹਾਂ ਪੁੱਤ, ਆ ਗਿਆ?
ਹਾਂ, ਆ ਗਿਆ।
ਓਹੋ, ਧੁੱਪ ਵੀ ਵਾਲੀ ਆ, ਕੀ ਕਰਾਂ, ਮੈਂ ਤਾਂ ਬਹਿ ਗਈ। ਕੀ ਕਰੀਏ?
ਉਹ ਮਾਸੀ ਕਹਿੰਦੀ ਨਾ, ਮੈਂ ਮਾਸੀ ਕੇ ਜਾ ਕੇ ਆਉਣੀ ਆ, ਉਹ ਤਾਂ ਕਹਿੰਦੀ ਤੇਰੀ ਮੰਮੀ ਤੋਂ ਬਣਵਾ ਲਾ।
ਤੂੰ ਚੌਲ ਵੀ ਨੀ ਬਣਾ ਕੇ ਦੇ ਸਕਦੀ?
ਨਾ, ਦਿੱਤੇ ਨੀ ਬਣਾ ਕੇ, ਕਹਿੰਦੀ ਉਹ ਤਾਂ ਤੇਰੀ ਮੰਮੀ ਤੋਂ ਬਣਵਾ ਲਾ।
ਦੇਖ ਲੈ ਵੀ ਜਵਾਕ ਨੂੰ ਇਹ ਚੌਲ ਬਣਾ ਦੇਂਗੀ, ਫਾਹਾ ਤਾਂ ਨਹੀਂ ਆਉਂਦਾ ਭੋਰੇ, ਚੌਲ ਬਣਾ ਕੇ ਦੇ ਦੇਂਗੀ ਤਾਂ। ਵਿਹਲੀ ਬੈਠੀ ਸਾਰਾ ਦਿਨ ਮੱਲਦੀ ਤੈਨੂੰ ਤੂੰ। ਦੇਖ ਲੈ, ਚੌਲ ਵੀ ਨਹੀਂ ਬਣਾ ਕੇ ਦਿੰਦੀ ਹੈਗੀ ਜਵਾਕ ਨੂੰ, ਕੀ ਕਰਾਂ ਮੈਂ ਇਹਦਾ? ਜਾਣ ਦੇ ਫਿਰ, ਜਦੋਂ ਜਾਊਗੀ ਤਾਂ ਮਾਸੀ ਕੀ ਘਰੀ, ਉਦੋਂ ਕਰੂ ਦੋ ਹੱਥ। ਵੀ ਕੰਮ ਵੀ ਮੈਂ ਕਰਾਂ, ਜਵਾਕਾਂ ਨੂੰ ਚੌਲ ਵੀ ਨਹੀਂ ਬਣਾ ਕੇ ਦੇ।
ਬਣਾ ਕੇ ਦੇ ਦੇ ਹੁਣ।
ਹੋਰ ਤਾਂ ਨਹੀਂ ਕੁਛ ਬੋਲੀ? ਦੱਸ ਦੇ ਜੇ ਕੁਛ ਬੋਲੀ ਆ।
ਨਹੀਂ ਬੋਲੀ।
ਨਹੀਂ ਤਾਂ ਹੁਣ ਤਾਂ ਮੈਨੂੰ ਦੋ ਹੱਥ ਕਰਨੀ ਪੈਣਗੇ ਉਹਦੇ ਨਾਲ।
ਅੰਮਾ, ਤੂੰ ਮੈਨੂੰ, ਤੂੰ ਬਣਾ ਕੇ ਦੇ ਦੇ।
ਤੂੰ ਪੁੱਤ, ਮੈਥੋਂ ਚੌਲ ਤਾਂ ਬਣਦੇ ਨੀ, ਐਡਾ ਐਡਾ ਕੂੜਾ ਪਿਆ, ਕੀ ਕਰਾਂ ਹੁਣ, ਆਹ ਚੱਕਾਂ ਕਿ ਕੀ ਕਰਾਂ? ਆਪ ਤਾਂ ਮਹਾਰਾਣੀ ਅੰਦਰ ਬੈਠੀ ਐ। ਤੂੰ ਐਂ ਕਰ, ਡੱਬੇ 'ਚ ਰੋਟੀ ਪਈ ਐ, ਉੱਥੇ ਫਰਿੱਜ 'ਚ ਸਬਜ਼ੀ ਪਈ ਐ, ਜਾਂ ਖਾ ਲਾ ਚੱਕ ਕੇ। ਦੇਖ ਲੈ ਜੇ ਸਬਜ਼ੀ ਵੀ ਹੈਗੀ ਐ ਤੇ ਖਣੀ ਖਾ ਵੀ ਨਾ ਗਈ ਹੋਵੇ ਮਹਾਰਾਣੀ।
ਚੰਗਾ, ਮੈਂ
ਇਹ ਤਾਂ ਆਈਂ ਐ, ਪਸਰ ਭੂਆ ਮਿੰਟ 'ਚ ਖਾ ਜੂਗੀ ਚੱਕ ਕੇ। ਜਾਂ ਦੇਖ ਲੈ ਪੁੱਤ, ਖਾ ਲੈ, ਦੇਖ ਲੈ ਚੱਕ ਕੇ। ਹੋਰ ਚੱਲ, ਜਵਾਕ ਨੂੰ ਰੋਟੀ ਖਾਣ ਦੇ ਲਾਲਚ ਲਾਇਆ, ਹੁਣ ਚੌਲ ਕਿਹੜੇ ਬਣ ਬਣਾ ਕੇ ਦੇਵਾਂ? ਸਵੇਰੇ ਮੈਂ ਤਾਂ ਟਾਈਮ ਨਾਲ ਚੌਲ ਬਣਾ ਕੇ ਅੰਦਰ ਲੁਕੋ ਕੇ ਰੱਖੂ, ਇਹਨੂੰ ਵੀ ਨੀ ਦਿੰਦੀ ਮਹਾਰਾਣੀ ਨੂੰ, ਖਾ ਲੈ ਚੌਲ ਇਹ। ਲੈ ਕੀ ਕਰਾਂ, ਉੱਤੇ ਜਿਹੜਾ ਸੂਰਜ ਐ, ਕੀ ਕਰਾਂ, ਧੁੱਪੇ ਧੁੱਪੇ ਬੂਥੜ ਮੱਚੀ ਜਾਂਦਾ, ਕੰਮ ਕਰਾਂ ਕਿ ਕੀ ਕਰਾਂ? ਉਧਰੋਂ ਹੱਥ ਨੇ ਫਿਰ ਕੰਮ ਦਾ ਟਾਈਮ ਹੋ ਜਾਂਦਾ ਸਾਰੇ ਦਾ।
ਪਾਲੀ।
ਹਾਂ, ਹੁਣ ਤੁਸੀਂ ਕਿੱਧਰ ਚੱਲ ਪਏ ਚਿੱਟੇ ਪਾ ਕੇ?
ਪਸ਼ੂ ਬੰਨ੍ਹਦੀ, ਮੈਂ ਤਾਂ ਕੰਮ ਜਾ ਕੇ ਆਉਣਾ ਕੋਈ।
ਆ ਯਾਰ, ਹਾਂ ਮੈਂ ਪਸ਼ੂ ਮੈਂ ਬੰਨ੍ਹਾਂ, ਕੰਮ ਵੀ ਸਾਰੇ ਮੈਂ ਕਰਾਂ, ਉਧਰੋਂ ਜਿਹੜਾ ਕੂੜਾ ਚੱਕ ਕੇ ਲਿਆਈ ਆ, ਹਜੇ ਸਾਰਾ ਕੰਮ ਕਰਨ ਵਾਲਾ ਪਿਆ ਗਾ, ਪਸ਼ੂ ਵੀ ਨਹੀਂ ਬੰਨ੍ਹ ਸਕਦੇ ਤੁਸੀਂ?
ਮੇਰੀ ਗੱਲ ਸੁਣ, ਸੰਨੀ ਤਾਂ ਪਾਈ ਪਈ ਆ, ਕੱਲੇ ਸੰਗਲ ਹੀ ਖੋਲ ਕੇ ਪਾਉਣੇ ਆ ਕਿੱਲੇ 'ਚ, ਹੋਰ ਕਿੱਡੀ ਖਾਸ ਗੱਲ ਹੈ?
ਸੰਨੀ ਵੀ ਮੈਰ ਲਾ ਕੇ ਰੱਖੀ ਆ ਹੁਣ ਮਰਦੀ ਜਾਂਦੀ ਨੇ।
ਸੰਨੀ ਲਾ ਰੱਖੀ ਆ। ਫਿਰ ਤੂੜੀ ਤਾਂ ਮੈਂ ਪਾਈ ਸੀ, ਤੂੰ ਜੇ ਸੰਨੀ ਰਲਾਤੀ ਫਿਰ ਕੀ ਲੋੜਾ ਆ ਗਿਆ ਤੂੜੀ ਤੇ ਮੇਰੇ?
ਪਸ਼ੂ ਵੀ ਨਹੀਂ ਬੰਨ੍ਹ ਸਕਦੇ? ਪਸ਼ੂ ਤਾਂ ਬੰਨ੍ਹ ਸਕਦੇ ਜੇ ਹੱਥ ਮੈਂ ਤੂੜੀ ਪਾਤੀ ਸੀ ਤਾਂ।
ਜਿੰਨਾ ਮੇਰੇ ਨਾਲ ਜ਼ਬਾਨ ਲੜਾਉਣੀ ਆ, ਓਨੇ ਚ ਸੰਗਲ ਖੋਲ ਕੇ ਬੰਨ੍ਹਦੇ ਉਹਨਾਂ ਦੇ।
ਤੇ ਤੁਸੀਂ ਵੀ ਤਾਂ ਖੈਬਰੀ ਆ ਨਾ, ਤੁਸੀਂ ਕਿੱਧਰ ਨਿਕਲਦੀ ਤਿਆਰੀ ਤੁਹਾਡੀ?
ਕੰਮ ਜਾ ਕੇ ਆਉਣਾ ਮੈਂ ਤਾਂ ਕੋਈ।
ਇਹੋ ਜਿਹਾ ਕਿਹੜਾ ਕੰਮ ਆ ਤੈਨੂੰ?
ਲੈ, ਕੋਈ ਨਹੀਂ ਦੱਸਣ ਵਾਲਾ ਹੁੰਦਾ ਕੰਮ?
ਅੱਛਾ, ਘਰੇ ਵੀ ਦੱਸਣ ਵਾਲਾ ਨਹੀਂ, ਆਪਦੀ ਜਨਾਨੀ ਨੂੰ ਕੰਮ ਨਹੀਂ ਕੋਈ ਦੱਸ ਸਕਦਾ?
ਮੈਂ ਤਾਂ ਤਾਸ਼ ਖੇਡ ਕੇ ਆਉਣਾ, ਦੱਸ।
ਅੱਛਾ, ਤਾਸ਼ ਖੇਡ ਕੇ ਆਉਣਾ, ਐਡਾ ਕਿ ਤੂੰ ਮੁਰੱਬੇ ਚ ਡਿਊਟੀ ਤੇ ਚੱਲਿਆ?
ਲੈ, ਖੇਡ ਨਹੀਂ ਸਕਦਾ ਫਿਰ ਤਾਸ਼? ਤਾਸ਼ ਤਾਂ ਸਾਰੇ ਮੁੰਡੇ ਹੀ ਖੇਡਦੇ ਆ।
ਹਾਂ, ਮੈਂ ਆਖਿਆ ਖਣੀ ਕਿਹੜੀ ਚੀਨ ਦੀ ਡਿਊਟੀ ਤੇ ਚੱਲਿਆ ਹੋਇਆ ਜਿਹੜਾ ਕਹਿੰਦਾ ਮੈਂ ਕੰਮ ਚੱਲਿਆ।
ਚੱਲ ਚੰਗਾ ਫਿਰ, ਮੇਰੇ ਨਾਲ ਬਾਹਲੀ ਜ਼ਬਾਨ
ਨਾ ਨਾ, ਮੈਨੂੰ ਨਹੀਂ ਪਤਾ, ਪਸ਼ੂ ਬੰਨ੍ਹਦੀ ਆਪਦੇ, ਕੰਮ ਕੁੰਮ ਕਰ ਲੋ, ਨਹੀਂ ਫਿਰ ਮੈਂ ਤਾਂ ਆ ਵੀ ਸਿੱਟਿਆ ਇੱਥੇ ਕੂੜਾ ਪਿਆ ਰਵੇ।
ਜੇ ਮੇਰੇ ਆਉਂਦੇ ਨੂੰ ਪਸ਼ੂ ਅੰਦਰ ਖੜੇ ਹੋਏ ਨਾ, ਆਪਣੀ ਲੜਾਈ ਹੋ ਜੂਵੇ।
ਖੜੇ ਰਹਿਣ, ਲੜਾਈ ਹੁੰਦੀ ਹੈ ਤਾਂ ਹੋਵੇ, ਮੈਂ ਤਾਂ ਝੋਲਾ ਚੱਕੂ, ਪਿੰਡ ਵੱਜੂ ਆਪਦੇ।
ਫੇਰ ਪਿੰਡ ਨਾ।
ਬੈਠਾ ਰਹੀਂ ਨਾਲੇ ਉਹ ਕੱਲੀ ਥੱਪ ਕੇ ਖਾਊ, ਨਾਲੇ ਤੂੰ ਖਾਈ।
ਕੋਈ ਗੱਲ ਨਹੀਂ, ਉਹਦਾ ਮੈਂ ਤਾਂ ਖਾ ਲਿਆ ਕਰੂੰਗਾ, ਭਰਜਾਈ ਤੋਂ ਖਾ ਲਿਆ ਕਰੂੰ।
ਖਾ ਲਿਆ ਕਰੂ ਭਰਜਾਈ ਤੋਂ।
ਹਾਂ, ਤੂੰ ਹੀ ਝੱਕੀ
ਉਹ ਤਾਂ ਸਵੇਰੇ ਜਾਂ ਪਰਸੋਂ ਚੜ੍ਹ ਜੂ ਜਹਾਜ਼, ਉਦੋਂ ਪਤਾ ਲੱਗੂ, ਖਾ ਲਈਂ ਪਕਾ ਕੇ ਕੱਲਾ।
ਸਵੇਰੇ ਪਰਸੋਂ ਆਈਂ ਜਹਾਜ਼, ਆਈਂ ਵੀਜ਼ੇ ਲੱਗ ਜਾਂਦੇ ਆ।
ਉਹ ਤਾਂ ਉੱਧਰ ਹੀ ਉੱਧਰ ਬੈਠੇ ਬਣਾਈ ਜਾਂਦੇ ਆ ਅੰਦਰ ਅੰਦਰ।
ਅੱਛਾ।
ਆਪਾਂ ਨੂੰ ਨੀ ਦੱਸਦੀ ਇਹ, ਕੱਲੀ ਆਈ ਫੋਨ ਤੇ ਗੱਲਾਂ ਗੁਪਤ ਕਰਕੇ ਅੰਦਰੇ ਬਹਿ ਜਾਂਦੀ ਇਹ।
ਫੇਰ ਕੀ ਹੁੰਦਾ, ਜੇ ਬਾਹਰ ਜਾਊ ਕੋਈ ਫਾਇਦਾ ਹੀ ਆ, ਕੋਈ ਨੁਕਸਾਨ ਹੈ? ਪਿੰਡ ਦੇ ਵਿੱਚ ਨਾਂ ਉੱਚਾ ਆਪਣੀ ਹੋਊ।
ਹਾਂ, ਕੱਲਾ ਨਾਂ ਉੱਚਾ ਕਰਦਾ ਫਿਰ ਕਰਿਆ ਕਰੇ ਤੇਰੇ ਭਰਾ ਨੇ ਕਦੇ ਤੇਰੇ ਕੋਲ ਫੋਨ ਬਾਹਰ ਜਾ ਕੇ?
ਕਰਿਆ ਕਰ।
ਹਾਂ, ਕਿ ਦੱਸ।
ਓ ਮੈਂ ਤੈਨੂੰ ਨਹੀਂ ਆਖਦਾ, ਫੋਨ ਤਾਂ ਮੈਨੂੰ ਵਾਧੂ ਕਰਦਾ।
ਆ ਕਰਦਾ ਵਾਧੂ ਫੋਨ, ਕਦੇ ਜਵਾਕਾਂ ਨੇ ਨੀ ਮੇਰੇ ਨਾਲ ਗੱਲ ਕਰੀ, ਕਦੇ ਤਾਂ ਗੱਲ ਕਰ ਸਕਦਾ ਹੈ।
ਤੇਰਾ ਮੂੰਹ ਹੀ ਨਹੀਂ ਜਵਾਕਾਂ ਨਾਲ, ਤੂੰ ਜਿਹੜਾ ਲੜੀ ਜਾਂਦੀ ਨੇ, ਲੜੀ ਜਾਂਦੀ ਜਵਾਕ, ਉਹ ਤਾਂ ਨਹੀਂ ਫੋਨ ਕਰਦੇ ਤੈਨੂੰ?
ਕਰਦੇ ਨੀ ਜਵਾਕ ਮੈਨੂੰ, ਮੈਥੋਂ ਤਾਂ ਨਹੀਂ ਤੁਹਾਡੇ ਨਾਲ ਖੈਬਰੀ ਦਾ, ਮੈਂ ਤਾਂ ਆਪਦਾ ਕੂੜਾ ਸੁੱਟ ਕੇ ਆਉਣੀ ਆ। ਬੰਨਣੇ ਬੰਨ੍ਹੀਂ, ਮੈਂ ਤਾਂ ਆਪਦਾ ਕੂੜਾ ਸੁੱਟ ਕੇ ਆਉਣੀ ਆ। ਮੈਨੂੰ ਹਾਂ, ਬੰਨ੍ਹ ਲੈ, ਜਾ ਕੇ ਕਰ ਲੈ ਕੰਮ ਆਪਦਾ ਕੋਈ।
ਚੰਗਾ ਕਲੇਸ਼ ਨਾ ਮੈਂ ਬੰਨ੍ਹਣਾ।
ਲੈ, ਆ ਆਉਂਦੀ ਆ ਠੁਮਕ ਠੁਮਕ ਕਰਦੀ। ਭੈਣੇ, ਕਿੱਧਰ ਚੱਲ ਪਈ?
ਭੈਣੇ, ਮਾਸੀ ਕੇ ਜਾ ਕੇ ਆਉਣੀ ਆ।
ਮਾਸੀ ਕੇ ਤੇ ਜਾ ਕੇ ਆਉਣੀ ਆ, ਜੇ ਜਵਾਕ ਨੂੰ ਭੋਰੇ ਚੌਲ ਬਣਾਉਣ ਦੀ ਫਿਰ ਕਿੱਡੀ ਗੱਲ ਸੀ?
ਫਿਰ ਭੈਣੇ ਮੈਂ ਆਖਿਆ ਤੇਰੀ ਮੰਮੀ ਬਣਾ ਦੂ, ਪਰ ਤੂੰ ਸਾਰਾ ਦਿਨ ਵਿਹਲੀ ਰਹਿਣੀ ਆ, ਫਿਰ ਤੈਥੋਂ ਵੀ ਨਹੀਂ ਮੰਨਦੇ।
ਬੂਹੇ ਮਰ ਜਾ, ਵਿਹਲੀ ਆ ਮੈਂ ਤਾਂ ਗੋਹਾ ਕੂੜਾ ਕਰਦੀ ਫਿਰਦੀ, ਤੂੰ ਚੱਲੀ ਆ ਠੁਮਕ ਠੁਮਕ ਕਰਦੀ ਆ ਕਿ ਮਾਸੀ ਘਰੇ ਚੱਲੀ ਆ। ਮਾਸੀ ਘਰੇ ਕੀ ਅੰਬ ਲਾਹੇ ਨੇ?
ਹੁਣ ਫਿਰ ਭੈਣੇ ਮੇਰੇ ਸਾਰਾ ਦਿਨ ਨਹੀਂ ਬੈਠੇ ਰਹੇ, ਕੰਮ ਕੁੰਮ ਕਰਕੇ ਬਹਿ ਜਾਣਾ 2 ਮਿੰਟ। ਹੁਣ ਮੈਂ ਆਖਿਆ ਚੱਲ 2 ਮਿੰਟ ਮੈਂ ਕਿਹਾ ਮਾਸੀ ਕੇ ਜਾ ਆਉਣੀ ਆ, ਚੱਲ ਗੱਲਬਾਤ।
ਲਿਆਉਂਦੀ ਆ ਵਿਚਾਰੀ ਇਹ। ਹਾਂ, ਪਹਾੜੋਂ ਪੱਥਰ ਲਿਆਉਂਦੀ ਆ, ਤੂੰ ਤਾਂ ਕੰਮ
ਕੋਈ ਗੱਲਬਾਤ ਭੈਣੇ ਕਰ ਆਊਂ, ਚੱਲ 2 ਮਿੰਟ ਜਾ ਆਊਂ ਮਾਸੀ ਕੇ।
ਬਾਹਲਾ ਢਿੱਡ ਭਰਿਆ ਪਿਆ ਹੋਊ ਚੁਗਲੀਆਂ ਨਾਲ, ਕਰਿਆ ਹੌਲਾ ਕਰਿਆ।
ਭੈਣੇ ਮੈਂ ਤਾਂ ਚੁਗਲੇ, ਪਰ ਤੂੰ ਸਾਰਾ ਦਿਨ ਹੀ ਇੱਥੇ ਲੱਗੀ ਰਹਿਣੀ, ਜਵਾਕਾਂ ਨੂੰ ਚਾਰ ਖਾ ਲੀਆਂ, ਪੰਜ ਖਾ ਲੀਆਂ, ਭੈਣੇ ਤੈਨੂੰ ਕੱਲੀ ਨੂੰ ਮੇਰੀਆਂ ਰੋਟੀਆਂ ਦੀਂਹਦੀਆਂ ਨਾ।
ਕਿਹਦੇ ਕੋਲੇ ਆਖਿਆ ਮੈਂ ਚਾਰ
ਭੈਣੇ ਮੈਂ ਸਾਰਾ ਦਿਨ ਹੀ ਸੁਣਦੀ ਆ ਤੈਨੂੰ, ਕਹਿੰਦੀ ਢਿੱਡ ਧਰ ਕੇ ਬਹਿ ਗਈ, ਥੱਲਾ
ਸੁਣ ਲੈ ਫਿਰ, ਸੁਣ ਲੈ ਫਿਰ, ਮੈਂ ਤਾਂ ਹੀ ਕਹਿਣੀ ਆ। ਫਿਰ ਤੂੰ ਭੈਣੇ ਖਾਣ ਵੇਲੇ ਤਾਂ ਖਾ ਲੈਨੀ ਆ, ਕੰਮ ਵੇਲੇ ਕਹਿਨੀ ਮੈਥੋਂ ਹੁੰਦਾ ਨਹੀਂ, ਮੇਰਾ ਜੀ ਨਹੀਂ ਲੱਗਦਾ। ਐਡੀ ਕੱਢ ਗਈ ਤੂੰ ਬਾਲਕੀ ਆ ਵੀ ਤੇਰਾ ਬਾਈ ਬਿਨਾਂ ਜੀ ਨਹੀਂ ਲੱਗਦਾ ਹੈਗਾ।
ਫਿਰ ਭੈਣੇ ਮੇਰੀ ਤੇ ਮੈਂ ਤੁਸੀਂ ਸਾਰਾ ਟੱਬਰ ਖਾਂਦੇ ਹੋਗੇ, ਕਮਾਈ ਸਾਡੀ ਵੀ ਓਨੀ ਆ ਭੈਣੇ, ਦੁੱਗਣੀ ਕਰਦੇ ਆ।
ਭੈਣੇ ਬਾਈ ਨੇ ਤੇਰੇ ਗਏ ਨੂੰ ਕਈ ਦਿਨ ਹੋ ਗਏ, ਜਵਾਕਾਂ ਨੇ ਨੀ ਕਦੇ ਪੈਸਾ ਭੇਜਿਆ ਸਾਨੂੰ ਤਾਂ। ਜਵਾਕ ਵੀ ਇੰਨੇ ਨੇ ਪੈਸੇ ਲਾ ਕੇ ਸਾਂਝੇ ਘਰੋਂ ਤੋਰੇ ਆ, ਬਾਈ ਵੀ ਤੋਰਤਾ, ਬਾਈ ਨੇ ਨੀ ਜਾ ਕੇ ਉੱਥੇ ਬਾਤ ਪੁੱਛੀ, ਸਾਡੇ ਨਾਲ ਤਾਂ ਗੱਲ ਵੀ ਨੀ ਕਰੀ ਇੱਕ ਦਿਨ। ਉਤਲੇ ਮਨੋਂ ਮੈਨੂੰ ਸੱਚਾ ਹੋ ਜਾਂਦਾ, ਕਹਿ ਦਿੰਦਾ ਕਿ ਮੈਨੂੰ ਬੋਲ ਲਾਉਂਦਾ ਬਾਈ।
ਫਿਰ ਪਰ ਤੁਹਾਡਾ ਨੀ ਖਰਚ ਹੈਗਾ, ਤੁਹਾਡੇ ਨੀ ਜਵਾਕ ਹੈਗੇ?
ਜਵਾਕ ਹੈਗੇ, ਫਿਰ ਸਾਡਾ ਇੰਨਾ ਖਰਚਾ
ਸਾਡੇ ਭੈਣੇ ਮੇਰੇ ਜਵਾਕ ਫੜ ਲੈਣੀ ਆਗੀ, ਮੇਰੇ ਖਾਣ ਪੀਣ ਫੜ ਲੈਣੀ ਆ ਭੈਣੇ, ਤੁਸੀਂ ਨੀ ਖਾਂਦੇ, ਤੁਹਾਡੇ ਨੀ ਖਰਚ ਹੁੰਦਾ? ਆ ਇੰਨੇ ਇੰਨੇ ਜਵਾਕਾਂ ਦੀ ਮਹਿੰਗੀਆਂ ਪੜ੍ਹਾਈਆਂ ਕਰਦੇ ਹੋਗੇ, ਇੰਨੇ ਇੰਨੇ ਐਡਮਿਸ਼ਨਾਂ ਮਹਿੰਗੀਆਂ ਮਹਿੰਗੀਆਂ ਲਾਉਣੇ ਹੋ ਭੈਣੇ ਤੁਸੀਂ, ਤੁਹਾਡੇ ਨੀ ਖਰਚ ਹੈਗਾ?
ਆ ਬੰਨੇ ਤੇਰੇ ਮੂਹਰੇ ਹੱਥ ਭੈਣੇ, ਤੂੰ ਵਗ ਜਾ ਗਵੰਡੀਆਂ ਦੇ ਘਰੇ, ਢਿੱਡ ਹੌਲਾ ਕਰਿਆ, ਭਰਿਆ ਪਿਆ ਹੋਊ ਤੇਰਾ।
ਜਦੋਂ ਭੈਣੇ ਚੜ੍ਹ ਗਈ ਜਹਾਜ਼ ਨਾ, ਉਦੋਂ ਕੱਲੀ ਜਾਣੀ ਲੱਤਾਂ ਵਸਾਲ ਦੇ ਇੱਥੇ ਚੌੜੀ ਹੋ ਜੀ ਭੈਣੇ।
ਆਹੋ, ਜਾ, ਜਾ, ਤੂੰ ਤਾਂ ਚੜ ਜਾ, ਚੜ ਜਾ, ਚੜ ਜਾ, ਜਾ, ਜਾ ਵੜਾ ਤੂੰ ਤਾਂ।
ਜਾ ਕੇ।
ਲੈ, ਹਜੇ ਘੰਟਾ ਹੋ ਗਿਆ, ਪਸ਼ੂ ਹੀ ਨਹੀਂ ਬੰਨੇ ਗਏ ਇਹ ਤੋਂ। ਉਹ ਤਾਂ ਉਹ ਤੁਰ ਗਈ ਅੱਗੋਂ, ਖੈਬਰ ਦੀ ਆ ਖਾਣ ਵੇਲੇ ਘਰੇ ਵੜ ਜਾਂਦੀ ਆ।
ਹਾਂ ਕਿ ਇੱਕ ਦਮ ਦੇਖ ਲੈ, ਬੋਲਦੀ ਦੀ ਬੋਲਦੀ, ਹੋਰ ਤਾਂ ਕੋਈ ਕੰਮ ਨਹੀਂ।
ਨਾ ਬੋਲਾ ਵੀ ਨਾ।
ਤੇ ਫਿਰ ਬੰਨੀ ਤਾਂ ਨਾ ਹੁਣ, ਔਖੀ ਹੋਈ ਨਹੀਂ।
ਬੰਨੀ ਅੰਨਾ, ਉਹ ਤਾਂ ਉਹ ਮਹਾਰਾਣੀ ਚੱਕ ਲਿਆ ਬੂਥੜ, ਤੁਰ ਗਈ ਉਹਨਾਂ ਦੇ ਘਰੇ ਮਾਛੀ ਕੇ।
ਫਿਰ ਜਾਣਾ ਨਹੀਂ?
ਢਿੱਡ ਭਰਿਆ ਪਿਆ, ਆਫਰੀ ਪਈ ਆ ਉਹ।
ਫਿਰ ਜਾਣਾ ਨਹੀਂ?
ਜਾਣਾ ਨਹੀਂ, ਵੱਡੇ ਹਮੈਤੀ ਬਣਿਆ ਫਿਰਦਾ ਉਹਦੇ ਹੀ ਘੇਰਾ।
ਇੱਥੇ ਹੀ ਬਣਿਆ ਫਿਰਦਾ, ਉਹੀ ਬਗਾਰੇ ਨਾਲ ਤੂੰ ਕਦੇ ਕਿਸੇ ਨਾਲ ਲੜ ਪਈ, ਕਦੇ ਕਿਸੇ ਨਾਲ।
ਤੂੰ ਤਾਂ ਮੈਨੂੰ ਕੱਢਣਾ ਘਰੋਂ, ਮੈਂ ਵਗ ਜੂੰਗੀ ਕਿਸੇ ਦਿਨ।
ਕੱਢਣਾ। ਤੂੰ ਬਾਹਰ ਯਾਰ, ਮੇਰੇ ਨਾਲ ਬੜਾ ਲੜਨ ਤੋਂ।
ਵਗ ਵੀ ਜਾਊਂਗੀ, ਹਾਂ, ਮੂੰਹ ਨਹੀਂ ਰਹਿਣਾ।
ਜਿੰਨਾ ਹੈ ਬੋਲਦੀ ਹੈ ਤੇ ਉਹਨਾਂ ਦੇ ਪਸ਼ੂ ਬਣਾ ਦੇ ਨਾਲ।
ਅੱਛਾ, ਪਸ਼ੂ ਵੀ ਬਣਾ ਦੇ ਮੇਰੇ ਨਾਲ, ਤੂੰ ਨਹੀਂ ਬੰਨ ਸਕਦਾ।
ਕਿ ਤੂੰ ਖਾਂਦੀ ਨਹੀਂ ਤੂੰ?
ਤੂੰ ਨਹੀਂ ਖਾਂਦਾ। ਤੇਰੇ ਢਿੱਡ ਨਹੀਂ ਅੱਗਾ, ਬਿਨਾਂ ਢਿੱਡ ਤੋਂ ਤੁਰਿਆ ਫਿਰਦਾ।
ਤੂੰ ਨੀ ਖਾਂਦਾ। ਤੇ ਮੈਂ ਖੇਤ ਦਾ ਵੀ ਕਰਦਾ ਫਿਰ।
ਖੇਤ ਦਾ ਕਰਦਾ, ਹੁਣ ਤਾਂ ਵਿਹਲੇ ਹੀ ਆ, ਖੇਤ ਦਾ ਨਿਬੜਿਆ ਹੋਇਆ ਹੁਣ ਤਾਂ ਤੇਰਾ।
ਕਿਉਂ, ਕੀ ਨਿਬੜ ਗਿਆ ਖੇਤ ਦਾ? ਖੇਤ ਦਾ ਕੰਮ ਚੱਲੀ
ਹੁਣ ਤੂੜੀ ਬਣਾ ਲਈ, ਦਾਣੇ ਸਾਹਮਣੇ, ਹਜੇ ਜਦੋਂ ਪਾਲਾ ਹੋਊਗਾ, ਬੋਲੀ ਬਾਲੀ ਹੋਊਗੀ ਬੰਦ ਉਹਦੀ ਬੀਜੇਗਾ, ਓਨਾ ਚਿਰ ਤਾਂ ਵਿਹਲਾ ਹੀ ਆ।
ਓਨਾ ਚਿਰ ਤਾਂ ਵਿਹਲੀ ਹੀ ਹੈ।
ਹਾਂ।
ਤੈਨੂੰ ਵਿਹਲਾ ਲੱਗਦਾ ਹੈਗਾ?
ਵਿਹਲਾ ਲੱਗਦਾ ਹੈਗਾ, ਫਿਰ ਮੈਂ ਵਿਹਲੀ ਲੱਗਦੀ ਆ? ਮੈਂ ਤਾਂ ਅੰਦਰ ਬੈਠੀ ਖਾਂਦੀ ਮੈਥੋਂ ਤਾਂ ਕੋਈ ਬੰਨੀ ਦੇ ਨਹੀਂ, ਬੰਨ ਲੈ ਪਸ਼ੂ ਬੰਨਣੇ ਆ ਤਾਂ।
ਜਿੰਨਾ ਚਿਰ ਜਬਰ ਆ ਪਸ਼ੂ ਬਣਾ ਦੇਗਾ।
ਸਾਰੇ ਚਾਂਬਲੇ ਫਿਰਦੇ ਆ ਕਿ ਤੂੰ ਕਰ, ਉਹ ਤਾਂ ਉਹ ਟੱਪ ਗਈ।
ਸਾਰਾ ਦਿਨ ਕਲੇਸ਼ ਪੱਦੋ ਬਿਨਾ ਕੋਈ ਕੰਮ ਨਹੀਂ ਇਹਨੂੰ, ਸਾਰਾ ਦਿਨ ਕਲੇਸ਼ ਦੀ ਜੜ ਹੈ। ਪਸ਼ੂ ਬੰਨਣ ਨੂੰ ਆਖੇ ਪਸ਼ੂ ਬਣਾ ਦੇ, ਸੌ ਸੌ ਵਾਲੀਆਂ ਚੜਦੀ ਆ ਪਸ਼ੂ ਬੰਨ੍ਹਦੀ।
ਹੈਲੋ, ਹਾਂ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ? ਅੱਛਾ, ਹੋਰ ਵਧੀਆ ਠੀਕ ਠਾਕ ਹੈ। ਅੱਛਾ, ਹੋਰ ਤੂੰ ਤਾਂ ਵਗ ਗਿਆ ਬਾਹਰ, ਤੁਰ ਗਿਆ ਵੀਜ਼ਾ ਲਵਾ ਕੇ, ਮੈਨੂੰ ਇੱਥੇ ਮੇਰੀ ਸਾਰ ਵੀ ਨਹੀਂ ਪੁੱਛਦਾਗਾ। ਆ ਭੈਣ ਸਾਰਾ ਦਿਨ ਲੜਦੀ ਰਹਿੰਦੀ ਹੈਗੀ, ਸਾਰਾ ਦਿਨ ਹੀ ਚੀਚੀ ਕਰਦੀ ਰਹਿੰਦੀ ਹੈ ਮੇਰੇ ਨਾਲ। ਕਦੇ ਰੋਟੀਆਂ ਫੜਦੀ ਹੈ, ਕਦੇ ਢਿੱਡ ਫੜਦੀ ਹੈ ਮੇਰਾ, ਕਦੇ ਕਹਿੰਦੀ ਅਚਾਰ ਖਾਂਦੇ, ਕਦੇ ਦੁੱਧ ਦਾ ਕੌਲਾ ਪੀਂਦੀ ਹੈਗੀ। ਤੇ ਫਿਰ ਵੀਜ਼ਾ ਕਦੋਂ ਲੱਗ ਜੂ? ਅੱਛਾ, ਫਿਰ ਤੂੰ ਛੇਤੀ ਲਵਾ ਵੀਜ਼ਾ ਮੇਰਾ। ਹਜੇ ਲੱਗ ਜਾਣਗੇ 15 ਦਿਨ। ਚੱਲ 15 ਦਿਨ ਤਾਂ ਮੈਂ ਔਖੀ ਸੌਖੀ ਕੱਢ ਲੂੰਗੀ, ਜਿੱਥੇ ਮੈਨੂੰ ਇੰਨੇ ਦਿਨ ਹੋ ਸੁਣਦੀ ਨੂੰ ਹੋ ਗਏ ਸਾਲ, ਉੱਥੇ ਹੋਰ ਸੁਣ ਲੂੰਗੀ 15 ਦਿਨ। ਪਰ ਤੂੰ ਮੇਰਾ ਛੇਤੀ ਵੀਜ਼ਾ ਲਵਾ ਦੀ ਚੰਗਾ। ਸਾਰਾ ਦਿਨ ਹੀ ਲੜਦੀ ਰਹਿੰਦੀ ਹੈਗੀ, ਕਿਚ ਕਿਚ ਕਰਦੀ ਰਹਿੰਦੀ ਆ। ਮੈਂ ਤਾਂ ਅੱਕ ਕੇ ਹਾਰ ਕੇ ਮਾਸੀ ਦੇ ਘਰੇ ਵਗ ਜਾਂਦੀ ਹੈਗੀ, ਉੱਥੇ ਟਾਈਮ ਪਾਸ ਕਰੇ ਆਉਣੀ ਹੈਗੀ। ਹੋਰ ਚੱਲ ਸਨੀ ਪੁੱਤ, ਲੈ ਸਨੀ ਪੁੱਤ ਨਾਲ ਗੱਲ ਕਰਾ ਦੇ। ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋਰ ਸਨੀ ਪੁੱਤ ਠੀਕ ਆ ਪੁੱਤ? ਠੀਕ ਆ ਪੁੱਤ। ਮੈਂ ਤੈਨੂੰ ਐਂ ਕਹਿੰਦੀ ਸੀਗੀ, ਤੁਸੀਂ ਇੱਥੇ ਪੈਸੇ ਜੋੜ ਲਿਓ ਪਿਓ ਪੁੱਤ, ਇੱਥੇ ਨਾ ਭੇਜੋ ਹੁਣ। ਨਾਲੇ ਤਾਂ ਪੈਸੇ ਭੇਜੀ ਜਾਂਦੇ ਆਪਾਂ, ਨਾਲੇ ਸਾਰਾ ਦਿਨ ਆਪਾਂ ਨੂੰ ਤੇਰੀ ਮਾਸੀ ਸਾਰਾ ਦਿਨ ਕਿਚ ਕਿਚ ਕਰਦੀ ਰਹਿੰਦੀ ਹੈਗੀ। ਇਹਨਾਂ ਨੇ ਜਵਾਕ ਸੈੱਟ ਕਰ ਲਏ, ਇਹਨਾਂ ਨੇ ਬਾਹਰ ਵੀਜ਼ਾ ਲਵਾ ਲਏ, ਇਹ ਵੀ ਟੱਪ ਜੂਗੀ। ਸਾਰਾ ਦਿਨ ਹੀ ਪੁੱਤ ਇੱਥੇ ਲੜਦੀ ਰਹਿੰਦੀ ਹੈਗੀ, ਨਾਲੇ ਰੋਟੀਆਂ ਫੜਦੀ ਰਹਿੰਦੀ ਹੈਗੀ। ਅੱਛਾ ਪੁੱਤ, ਹੋਰ ਇੱਥੇ ਆਪਣੇ 4 ਰੁਪਈਏ ਜੋੜ ਕੇ ਰੱਖ ਲੈ ਪੁੱਤ।
ਮਹਾਰਾਣੀ ਗੱਲਾਂ ਕਰੀ ਜਾਂਦੀ ਐ, ਕਹਿੰਦੀ ਐ ਕਿ ਛੇਤੀ ਛੇਤੀ ਵੀਜ਼ਾ ਲਵਾ ਦੇ। ਐਂ ਹੋਈ ਪਈ ਐ ਵੀ ਛੇਤੀ ਛੇਤੀ ਮੈਂ ਜਹਾਜ਼ ਚੜ੍ਹ ਜਾਂ, ਉੱਥੇ ਜਾ ਕੇ ਕਿਹੜਾ ਵਿਹਲੀਆਂ ਮਿਲਣਗੀਆਂ, ਕਰਕੇ ਤਾਂ ਕੰਮ ਕਰਕੇ ਹੀ ਖਾਣੀਆਂ ਪੈਣਗੀਆਂ। ਤੇ ਅੱਗੋਂ ਕਹਿੰਦੀ, ਸ਼ਨੀ ਪੁੱਤ ਪੈਸੇ ਨਾ ਭੇਜੀਂ, ਜਿਵੇਂ ਅੱਗੇ ਨੀ ਭੇਜੀ। ਮੈਂ ਤਾਂ ਪਹਿਲਾਂ ਹੀ ਰੋਜ਼ ਕਹਿੰਦੀ ਸੀ ਭੋਲੇ ਪੰਛੀ ਨੂੰ ਵੀ ਭੋਲਿਆ ਪੰਛੀਆ, ਤੈਨੂੰ ਠੱਗੀ ਜਾਂਦੇ ਆ, ਤੈਨੂੰ ਸਾਂਝੇ ਘਰੋਂ ਪੈਸਾ ਲਾ ਲਾ ਤੋਰੀ ਜਾਂਦਾ ਤੇ ਉਧਰ ਇਹ ਸਾਰੇ ਸੈੱਟ ਹੋਈ ਜਾਂਦੇ ਆ, ਤੈਨੂੰ ਨੀ ਸੈੱਟ ਸੁੱਟ ਕਰਦੇ ਇਹ। ਕਹਿੰਦਾ ਮੇਰੇ ਜਵਾਕ ਸੈੱਟ ਕਰਨਗੇ। ਕਰਨਗੇ ਤੇਰੇ ਸੈੱਟ, ਤੈਨੂੰ ਤਾਂ ਸਮਾਂ ਦੇ ਖੁੰਗਲ ਕਰਕੇ ਜਾਣਗੇ, ਐਂ ਸੈੱਟ ਕਰਨਗੇ ਤੈਨੂੰ ਤਾਂ ਸਮਾਰ ਕੇ। ਕਹਿੰਦਾ ਕਿ ਮੈਂ ਤਾਂ ਹੁਣ ਨਾ, ਮੇਰੇ ਤਾਂ ਬਾਈ ਮੈਨੂੰ ਫੋਨ ਕਰਦਾ, ਮੈਂ ਅੱਜ ਕੰਨੀਂ ਸੁਣ ਲਵਾਂ, ਜੇ ਹੁੰਦਾ ਘਰੇ ਤਾਂ ਫਿਰ ਸੁਣਾਉਂਦੀ ਬਾਂਹ ਫੜ ਕੇ ਇਹਦੀ ਇਹਨੂੰ ਗੱਲਾਂ ਸਾਰੀਆਂ ਵੀ ਸੁਣ ਤੇਰੀ ਭਰਜਾਈ ਦੇ ਕਰਤੂਤਾਂ ਦਾ, ਕੱਲੀ ਫੋਨ ਤੇ ਗਿੱਟ ਮਿੱਟ ਕਰੀ ਜਾਂਦੀ ਹੈ ਬੈਠੀ। ਲੈ ਜੇ ਬੂ ਅੱਜ ਮੈਨੂੰ ਨਾ ਪਤਾ ਲੱਗਦਾ ਤੇ ਇਹਦੇ ਜਮੀ ਨਾ ਪਤਾ ਲੱਗਦਾ, ਤੇ ਬੂ ਅੱਜ ਤਾਂ ਮੈਂ ਕੰਨੀਂ ਸੁਣ ਲਈਆਂ ਇਹਦੀਆਂ। ਕਹਿੰਦੀ ਲੈ ਪੁੱਤ ਪੈਸੇ ਨਾ ਭੇਜੀਂ, ਇੱਧਰ ਹੀ ਜਮਾ ਕਰਾਈ ਚੱਲੋ। ਆਪ ਤਾਂ ਜਮਾ ਕਰਾਈ ਚੱਲੋ ਤੇ ਇੱਧਰੋਂ ਕਹਿੰਦੀ ਜ਼ਮੀਨਾਂ ਵੇਚ ਵੇਚ ਤੇ ਲਾਈ ਚੱਲੋ ਤੇ ਛੇਤੀ ਸਾਨੂੰ ਬਾਹਰ ਭੇਜੀ ਚੱਲੋ। ਅੱਜ ਮੈਂ ਵੀ ਪੈਂਟ ਖੇਡਦੀ ਆ, ਕੰਮ ਮੈਂ ਵੀ ਨਹੀਂ ਕਰਦੀ ਕੋਈ। ਜੇ ਆਈ ਹੁਣ ਰੋਟੀਆਂ ਦੀ ਮਾਰੀ ਆ ਗਈ, ਰੋਟੀਆਂ ਟਾਈਮ ਹੋ ਗਿਆ ਵੀ ਹੁਣ ਜਾ ਕੇ ਪੱਕੀਆਂ ਹੋਣਗੀਆਂ ਖਾ ਲਾਂਗੇ। ਪਕਾਉਂਦੀ ਮੈਂ ਵੀ ਨੀ, ਪੈ ਜਾਂਦੀ ਆ, ਕਹੂੰਗੀ ਮੇਰੇ ਤਾਂ।
ਲੈ ਵਧੀਆ ਚੱਲ ਫੋਨ ਆ ਗਿਆ, ਮੈਂ ਤਾਂ ਮਗਰ ਸਮਝਾਤਾ ਵੀ ਵਧੀਆ ਪੈਸਾ ਟਕਾ ਨਾ ਭੇਜੀਂ ਸਣੀ ਪੁੱਤ, ਵਧੀਆ ਤੇ ਜੋੜ ਲਿਓ, ਐ ਵਧੀਆ 4 ਰੁਪਈਏ ਆਪਦੇ ਜੁੜ ਜਾਣਗੇ, ਇਹਨਾਂ ਤੋਂ ਹੀ ਲਵਾ ਕੇ ਜਾਊਂਗੇ। ਇਹ ਵੀ ਕੀ ਜਾਣਨਗੇ, ਸਾਰਾ ਦਿਨ ਲੜਦੀ ਰਹਿੰਦੀ ਆ, ਕਿਚ ਕਿਚ ਕਰਦੀ ਰਹਿੰਦੀ ਆ ਮੇਰੇ ਨਾਲ। ਇਹ ਜ਼ਮੀਨ ਨਾ ਵਿਕਾ ਕੇ ਗਈ ਨਾ, ਇਹ ਵੀ ਕੀ ਜਾਣਨਗੇ। ਵਧੀਆ ਆਪਦੇ 4 ਰੁਪਈਏ ਜੋੜ ਲਾਂਗੇ ਉੱਥੇ, ਇਹਨਾਂ ਦੀ ਜ਼ਮੀਨ ਵਿਕਾ ਕੇ ਬਾਹਰ ਵੀਜ਼ਾ ਲਵਾ ਲੂੰਗੀ। ਮੈਂ ਪਈ ਆ ਭੈਣ ਤਾਂ। ਭੈਣੇ ਰੋਟੀ ਪਕਾ ਲਈ? ਭੈਣੇ ਰੋਟੀ ਪਕਾ ਲਈ ਤੂੰ?
ਹਾਂ, ਕਿੱਥੋਂ ਪਕਾ ਲਏ ਪਰੌਂਠੇ ਮੈਂ?
ਲੈ ਭੈਣੇ ਪਕਾ ਲੈਂਦੀ ਜੇ, ਫਿਰ ਕੀ ਹੁੰਦਾ, ਮੈਂ 2 ਮਿੰਟ ਮਾਸੀ ਕੇ ਬਾਗੀ ਸੀ ਜੇ ਤੇਥੋਂ ਰੋਟੀ ਨਹੀਂ ਪੱਕੀ।
ਲੈ ਆ ਗਈ ਪੱਕੇ ਪਕਾਏ ਪਰੌਂਠਿਆਂ ਤੇ, ਮੈਥੋਂ ਨੀ ਪਰੌਂਠੇ ਪਰੂਠੇ ਪੱਕਦੇਗੇ। ਖਾ ਲਓ ਤੇ ਪਕਾ ਲਓ, ਮੇਰੇ ਤਾਂ ਹੱਡ ਹੱਡ ਦੁਖੀ ਜਾਂਦਾ, ਜੇ ਇੱਕ ਇੱਕ ਹੱਡ ਦੁਖੀ ਜਾਂਦਾ, ਮੇਰੇ ਤਾਂ ਗੋਡੇ ਬਾਹਾਂ ਲੱਤਾਂ ਸਾਰੇ ਦੁਖੀ ਜਾਂਦੇ ਆ।
ਲੈ ਭੈਣੇ, ਫਿਰ ਰੋਟੀ ਤਾਂ ਭੈਣੇ ਪਕਾ ਲੈਂਦੀ ਹੁਣ।
ਨਾ, ਮੈਥੋਂ ਨੀ ਰੋਟੀ ਪੱਕਦੀ। 6 ਵਜੇ ਪਏ, ਤੈਨੂੰ ਨੀ ਦੀਂਹਦਾ ਸੀ ਮਾਸੀ ਕੇ ਘਰੇ ਸਾਰਾ ਦਿਨ ਲਾ ਆਈ, ਜਿਉਂ ਗਈ ਦੁਪਹਿਰ ਦੀ। ਮੈਂ ਤੈਨੂੰ ਆਖਿਆ ਸੀ ਕੰਮ ਕਰਾ ਦੇ ਨਾ, ਤੂੰ ਕੰਮ ਦਾ ਡੱਕਾ ਤਰਾਇਆ। ਹੁਣ ਆਖੇ ਰੋਟੀਆਂ ਖਾਣ ਵੇਲੇ ਚੱਲ ਪਈ, ਮਾਸੀ ਕੇ ਨੇ ਖਵਾਈਆਂ ਨੀ ਤੈਨੂੰ ਪਰੌਂਠੇ?
ਲੈ ਭੈਣੇ ਹੁਣ ਮੈਂ ਮਾਸੀ ਕੇ ਰੋਟੀ ਥੋੜੀ ਖਾਣ ਗਈ ਸੀ, 2 ਮਿੰਟ ਤੂੰ ਵਗ ਗਈ ਉੱਥੇ, ਗੱਲਾਂ ਲੱਗ ਗਏ, ਚੱਲ ਭੈਣੇ ਦੁੱਖ ਸੁੱਖ ਕਰ ਲਿਆ।
ਦੁੱਖ ਸੁੱਖ ਮੇਰੇ ਨਾਲ ਨੀ ਘਰੇ ਹੁੰਦਾ, ਮਾਸੀ ਕੇ ਨਾਲ ਹੁੰਦਾ।
ਸਾਰਾ ਦਿਨ ਮੇਰੇ ਨਾਲ ਲੜਦੀ ਰਹਿੰਦੀ ਆ, ਤੂੰ ਕਦੋਂ ਮੇਰੇ ਨਾਲ 2 ਮਿੰਟ ਬਹਿ ਕੇ ਗੱਲਾਂ ਕਰਦੀ
ਹੈਗੀ? ਖਾ ਲਓ ਤੇ ਪਕਾ ਲਓ, ਮੈਥੋਂ ਨੀ ਉਹ ਪਕਾਈ ਦੀਆਂ।
ਭੈਣੇ ਫਿਰ ਪਕਾਉਂਦੀ ਨੀ ਹੁਣ?
ਮੈਂ ਤਾਂ ਨੀ ਪਕਾਉਂਦੀ, ਮੈਥੋਂ ਹੋਰ ਨਾ ਸੁਣ ਲਈਂ ਕੁਛ ਤੂੰ।
ਲੈ ਭੈਣੇ ਫਿਰ ਸੁਣਾ ਹੀ ਦੇ, ਤੂੰ ਕੀ ਸੁਣਾਏਂਗੀ?
ਮੈਂ ਕਹਿੰਦੀ ਮੈਂ ਫੜ ਕੇ ਸਿੱਟੂ ਤੈਨੂੰ।
ਤੂੰ ਫਿਰ ਭੈਣੇ ਆ ਜਾ, ਦੇਖ ਹੀ ਲੈ ਮੇਰੇ ਨਾਲ ਦੋ ਹੱਥ ਕਰ ਹੀ ਲੈ, ਰੋਜ਼ ਤੇਰਾ ਵੀ
Karamgarh ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਸਕਰੀਨ ਤੇ ਹੁਣੇ ਹੁਣ ਵੀਡੀਓ ਦੇਖੀ ਹੈ, ਵੀਡੀਓ ਵਧੀਆ ਲੱਗੀ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਸ ਵੀਡੀਓ ਦਾ ਐਪੀਸੋਡ ਅਗਲਾ ਜ਼ਰੂਰ ਦੇਖਣਾ ਜੀ। ਸਾਡੀ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।